ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਪਹੁੰਚ ਗਏ ਆ ਬਾਈ ਆਪਾਂ ਮੋਟਰ ਤੇ। ਆਪਾਂ ਮੀਂਹ ਮੌਸਮ ਬਹੁਤ ਗੜਬੜ ਹੈ, ਇਹਦਾ ਕੰਮ ਵੀ ਚਲਾਉਣਾ ਹੈ ਨਾ, ਇੱਕ ਦੋ ਦਿਨ ਚ ਚਲਾਵਾਂਗੇ ਹੁਣ, ਕਿਉਂਕਿ ਹਲੇ ਤਾਂ ਪਾਣੀ ਖੜਾ। ਆਪਾਂ ਇਹਦੇ ਭਾਊ ਨੂੰ ਦੇਖਣ, ਕਈ ਵੀਰ ਕਹਿੰਦੇ ਹਨਾ ਵੀ ਭਾਊ ਤੋਂ ਇੰਨਾ ਕੰਮ ਨਾ ਕਰਿਆ ਕਰੋ। ਟਾਈਮ ਦਿਖਾਉਣਾ ਪਹਿਲਾਂ ਵੀਰੇ ਤੁਹਾਨੂੰ ਮੈਂ, ਸਾਢੇ ਗਿਆਰਾਂ ਹੋ ਗਏ ਅੱਜ ਹਨਾ। ਆਹ ਹਰਾ ਨਹੀਂ ਵੱਢਿਆ ਕਿਉਂਕਿ ਇਹ ਸੁੱਕੀ ਜਗ੍ਹਾ ਹੈ ਭਾਊ ਨੇ। ਅਸੀਂ ਜੱਦਾ ਇਹ ਆਇਆ ਹੈ ਮੋਟਰ ਤੇ ਨੂੰ ਸਾਢੇ ਅੱਠ ਵਜੇ ਦਾ। ਤੁਹਾਨੂੰ ਹੁਣ ਮੈਂ ਦਿਖਾਉਣਾ ਇੱਕ ਮਿੰਟ। ਆਹ ਉਹਦੇ ਨਵੇਂ ਬਰਸੀਮ ਨੂੰ ਵਾਢਾ ਲਾ ਲਿਆ, ਇੱਥੇ ਪਾਣੀ ਫਿਰਦਾ। ਆਹ ਦੇਖ ਲਓ, ਆਹ ਲੈ, ਨਾਲੇ ਹੱਸਦਾ ਉੱਪਰੋਂ ਆ ਦੇ, ਬਹੁਤ ਤੰਗ ਕਰਦਾ ਬਾਈ ਇਹ। ਲੈ ਆ ਚੱਲੀਏ, ਰੋਟੀ ਖਾ ਲਈ? ਪਹਿਲਾਂ ਹੀ ਖਾਇਆ ਆ। ਠੀਕ ਆ ਠੀਕ ਆ, ਦੇਖ ਲਓ, ਕਰ ਲਓ ਗੱਲ ਭਾਊ ਨਾਲ। ਹੁਣ ਪਹੁੰਚ ਗਿਆ ਘਰੇ ਬਾਈ। ਮੀਂਹ ਨੇ ਨਾ ਤਾਂ ਵਲੌਗ ਬਣਨ ਦੇਣਾ, ਇੱਕ ਆਹ ਸਾਲਾ ਸੜਿਆ ਜਿਹਾ ਆਇਆ ਹੋਇਆ, ਵਿੰਗੜ ਜਿਹਾ ਸਾਲਾ। ਸਾਲੇ ਦੇ ਦੰਦ ਦੇਖ ਲਾ, ਦਿਖਾਈ ਦੰਦ, ਹੀ ਹੀ ਸਾਲਾ ਹੀ ਹੀ ਦਾ ਦੰਦ ਦਾ ਸਾਲੇ ਦੇ ਆਏ ਆ ਜਿਵੇਂ ਸੂਏ ਗੜੋਏ ਹੁੰਦੇ ਨੇ। ਤੇ ਆ ਮੈਂ ਇਹਦੇ ਵਾਲਾ ਗਲਵਜ਼ ਪਾਈ ਫਿਰਦਾ, ਆਉਂਦਾ ਨਹੀਂ, ਮੇਰੇ ਧੱਕੇ ਦੀ ਚੜਾਇਆ ਹੋਇਆ। ਟਰੇ ਇਹ ਵੀ ਸਾਫ਼ ਕਰੀ ਫਿਰਦੇ ਨੇ।
ਹਾਂ ਜੀ।
ਪਾਣੀ ਪਾ ਦੇ, ਬਚੇ ਠੀਕ ਚਾਹੀਦੇ ਆ ਬਸ। ਪਾ ਦੇ ਪਾ ਦੇ ਬਸ ਬਸ। ਆ ਉਧਰਲੇ ਨੂੰ ਪਾ ਦੀ ਗਰਮ।
ਆਪਣਾ ਹੀ ਡੱਬਾ।
ਡੱਬੇ 'ਚ ਥੋੜੀ ਰਹਿ ਗਏ ਇਹ, ਅੱਜ ਰਲਾਵਾਂਗੇ ਖੁਰਾਕ ਜਿਹੜੀ ਕੱਲ ਲੈ ਕੇ ਆਏ ਸਮਾਨ। ਹੁਣ ਜੋਗਾ ਤਾਂ ਸਰ ਜਾਣਾ ਇਹਨਾਂ ਦਾ।
ਹਾਂ ਜੀ, ਹਾਂ।
ਕਬੂਤਰ ਸਾਰੇ ਸੈੱਟ ਬੈਠ ਨੇ। ਆਹ ਜੋੜੇ ਕਿਹਦੇ ਨਾਲ ਲੈ ਫਿਰਦੇ? ਅੱਛੇ ਤਾਂ ਹੋਰ ਕਬੂਤਰੀ ਨਾਲੇ ਬੈਠੀ ਹੈ। ਚੱਪ ਚੱਪ ਤਾਂ ਹੁਣ ਆਲਣਾ ਜਿਵੇਂ ਨਹੀਂ ਜੱਸੇ ਉੱਥੇ ਰਿਹਾ।
ਚੱਕ ਨਹੀਂ ਦਿੱਤਾ ਜੀ ਆਪਾਂ।
ਆਲਣਾ ਵੀ ਚੱਕਦਾ ਤਾ, ਆਲਣਾ ਨਹੀਂ ਤਾਂ ਚੱਕਣਾ। ਉਹ ਖੁੱਡੇ 'ਚ ਪਾਣੀ ਆਇਆ ਹੋਇਆ, ਉਹ ਦੇਖ ਥੱਲੇ ਆ ਦੇ, ਆਹ ਦੇ ਥੱਲੇ ਥੱਲੇ, ਆਹ ਦੇਖ ਥੱਲੇ ਅੰਨੇ।
ਅੱਛਾ, ਤਾਂ ਅੱਗੇ ਵੀ ਆਉਂਦੀ ਸੀ।
ਚੱਲ ਹੁਣ ਯਾਰ ਬਾਹਲਾ ਮੀਂਹ ਨਾ ਪਵੇ, ਨਹੀਂ ਕੰਮ ਖਰਾਬ ਹੋਊ। ਇੱਧਰ ਤਾਂ ਨਹੀਂ ਆਇਆ ਨਾ, ਬਾਕੀ ਦਾ ਸੈੱਟ ਆ ਸਾਰਾ। ਉਧਰਲੇ ਕਬੂਤਰ ਨੂੰ ਉਧਰੋਂ ਦਾਣੇ ਲੈ ਕੇ ਬਹਿਣਗੇ ਹਨਾ।
ਹਾਂ ਜੀ, ਅਮਰ ਦੇ ਲੈ ਆ ਦਾਣੇ।
ਇਹਨੂੰ ਕਿੱਥੇ ਲਿਆ ਹੋਣੇ ਨੇ, ਇਹ ਤਾਂ ਆਪਣੇ ਆਪ ਜੋਗਾ ਨਹੀਂ ਹੈਗਾ। ਆਇਆ ਜੋਗਾ ਜੋਗਾ ਦੇ ਲੈਣਗੇ ਹੁਣ। ਚੱਲ ਆ ਜਾ, ਆ ਲਾ ਦੇ ਕੁੰਡਾ ਇਹਨੇ।
ਚਾਰ ਆ ਚੱਕੋ ਡੱਬਾ ਪਾਣੀ ਵਾਲਾ, ਸਾਲਾ ਬੀਂਡਾ ਆ। ਚੱਕ ਚੱਕ ਚੱਕ, ਚੱਲ ਬਾਹਰ। ਹੱਸਦਾ ਹੈ। ਕੀ ਹੇ ਹੇ ਹੇ? ਟੋਪੀ ਉੱਪਰ ਚੱਕ ਲਾਨੇ। ਚਲ ਓਹੋ, ਚਲੋ ਬਾਈ, ਮੈਂ ਇਹਨਾਂ ਦਾ ਬੱਲਮ ਮਚਾ ਦਾਂ, ਨਾਲੇ ਉਧਰਲੇ ਦਾਣੇ। ਲਓ ਵੀ ਇੱਧਰਲੇ ਕਬੂਤਰਾਂ ਨੂੰ ਵੀ ਪਾ ਦਈਏ। ਹੁਣ ਮੈਂ ਆਹ ਗੇਟ ਕ- ਗੇਟ ਕਰ ਦਈਏ ਬੰਦ, ਲਾਈਟ ਮਚਾਤੀ ਉਹਨਾਂ ਦੀ। ਥੋੜੇ ਦਾਣੇ ਉਹਨਾਂ ਨੂੰ ਹੋਰ ਪਾ ਦਈਏ, ਨਿਸ਼ਾ ਜੀ ਨਹੀਂ ਹੋਈ ਯਾਰ। ਉੱਪਰਲੇ ਨਜ਼ਾਰੇ ਲੈਂਦੇ ਨੇ ਕਬੂਤਰ ਹਨਾ, ਉੱਥੇ ਆ ਸੁੱਕਾ ਜਮਾ ਹੀ। ਦਾਣੇ ਜੈਸੇ ਆ ਪਏ ਨੇ ਆਦੇ, ਇਹ ਇਹ ਚ ਰੱਖੇ ਹੋਏ ਤੇ ਮੇਰੇ। ਆ ਦੇਖ ਮਿਕਸ ਖੁਰਾਕ। ਹਾਂ ਨੂਰੀ, ਤੇਰਾ ਨਾ ਖਰਾ ਆ ਗਈ, ਆ ਗਈ, ਆ ਗਈ ਓਏ ਨੂਰੀ।
ਪੂਰਾ ਹੀ ਪਾਇਆ ਜੀ, ਥੋੜੇ ਜਿਹੇ ਹੀ ਹੋਏ, ਥੋੜੇ ਜਿਹੇ ਹੀ ਹੋਏ ਨੇ ਪੂਰੇ।
ਹੈ ਕੋਈ ਨਾ ਕੋਈ ਨਾ, ਪੂਰਾ ਹੀ ਪਾ ਦੇ। ਠੀਕ ਹੈ, ਪਾਣੀ ਬਦਲ ਦੇ ਇਹਨਾਂ ਦਾ।
ਲਿਆੜੀ
ਉਹ ਆਂਡਿਆਂ ਤੇ ਬਹਿੰਦੇ ਨੇ ਜੱਸੇ, ਇਹ ਪਾਣੀ ਜਮਾਂ ਹੀ ਸਾਫ਼ ਪਿਆ ਅੱਜ ਓਏ।
ਇੱਕ ਇੱਧਰ ਧਰ ਲਿਆ ਕਿਸੇ ਨੇ, ਪਰੇ ਹੋਇਆ ਮਾੜਾ ਡੋਲਣ
ਇਹ ਤਾਂ ਭਾਂਦੀ ਪਰੇ ਹੋ ਪਰੇ,
ਲਿਆ।
ਸਾਫ਼ ਪਿਆ ਅੱਜ ਪਾਣੀ ਹੈ ਨਾ।
ਸਾਰੀ ਡੋਲ ਦੇਣਾ, ਖਪਾ ਨਹੀਂ ਕਰਦਾ।
ਪਾ ਦੇ, ਪਾ ਦੇ।
ਭਰ ਗਿਆ ਪੂਰਾ।
ਚਲ ਓਕੇ ਹੈ।
ਓਕੇ।
ਉਹ ਉਹਨਾਂ ਨੂੰ ਰੱਖ ਥੋੜੀ ਜਿਹੀ ਇੱਟੇ ਦੇ ਉੱਪਰ ਨੂੰ, ਕੰਧ ਦੇ ਉੱਪਰ ਨੂੰ।
ਖਾਸੀ ਜਗ੍ਹਾ ਹੀ ਭਰ ਗਈ।
ਨਹੀਂ, ਲੋਟ ਨਹੀਂ ਆਉਂਦੀ ਫਿਰ। ਹਾਂ ਬਈ, ਬਸ ਠੀਕ ਹੈ। ਇਹਨਾਂ ਦਾ ਵੀ ਨਿਬੇੜਤਾ ਕੰਮ। ਠੀਕ ਹੈ, ਇਹਨੂੰ ਫੜਾ ਦੇ ਜਸ- ਇਹਨੂੰ ਸਮਾਨ ਆ, ਉਹਨਾਂ ਨੂੰ ਪਾ ਦਈਏ ਬਈ ਦਾਣੇ, ਫੇਰ ਚੱਲੀਏ ਅੰਦਰ। ਠੀਕ ਹੈ। ਲਓ ਵੀ ਉੱਪਰਲੇ ਕਬੂਤਰਾਂ ਨੂੰ ਗਰਮ ਪਾਣੀ ਭਰਨ ਲੱਗੇ ਆ ਤੇ ਰੰਗ ਚੱਕ ਲੈ। ਕਬੂਤਰ ਕਬੂਤਰੀਆਂ ਨੂੰ ਅਲੱਗ-ਅਲੱਗ ਰੰਗ ਲਾ ਕੇ ਅਲੱਗ-ਅਲੱਗ ਕਰ ਦੇਣਾ। ਦੰਦ ਦਿਖਾ ਆਪਣੇ ਸੂਇਆਂ ਵਰਗੇ। ਐ ਕਿਤਨੇ ਗੰਦੇ ਹੈ। ਚਲੋ ਚੱਲਦੇ ਆ ਕੋਠੇ ਤੇ। ਕਬੂਤਰ ਸਾਰੇ ਹੀ ਬਾਹਰ ਬੈਠੇ ਤੇ ਜਦ ਅਸੀਂ ਆਏ ਅੰਦਰ ਨੂੰ ਵੜ ਗਏ। ਜੱਸੇ, ਪਹਿਲਾਂ ਦਾਣੇ ਪਾਉਣੇ ਆ ਕਿ ਰੰਗ ਲਾ ਦਈਏ ਅੰਦਰ ਵੜ ਵੜ ਕੇ ਹਨਾ? ਪਹਿਲਾਂ ਕਰ ਦਿੰਦੇ ਆ ਬਈ ਟਰੇਆਂ ਸਾਫ਼, ਕਿਉਂਕਿ ਟਰੇਆਂ 'ਚ ਬਾਹਲਾ ਗੰਦ ਪਾਇਆ ਹੋਇਆ ਇਹਨਾਂ ਨੇ। ਤੇ ਟਰੇਆਂ ਸਾਫ਼ ਕਰਨ ਤੋਂ ਬਾਅਦ ਇਹਨਾਂ 'ਚ ਕੱਪੜਾ ਕੁੱਪੜਾ ਜਿਹਾ ਮਾਰ ਕੇ ਫਿਰ ਆਪਾਂ ਅੰਦਰ ਰੰਗ ਲਾਉਨੇ ਆ ਇਹਨਾਂ ਨੂੰ। ਇਹ ਪੈਰਾਂ ਨਾਲੇ ਉੱਖਣ ਅੰਦਰ ਵੜੀ ਜਾਂਦੇ ਆ ਨਾ ਇਹ 'ਚ। ਹਾਂ, ਢੱਕਣ ਖੋਲ ਲੈ ਇਹਦਾ। ਖੋਲ, ਖੁੱਲਦਾ ਨਹੀਂ ਸਾਲਾ, ਗੱਲਾਂ ਜੋਗਾ ਹੀ ਆ।
ਨਾ ਜੀ।
ਕਬੂਤਰ ਬਾਹਰ ਕੱਢਦਾ।
ਨਹੀਂ ਨਹੀਂ, ਰੰਗ ਲਾ ਲਾ ਕੇ ਬਾਹਰ ਛੱਡੀ ਜਾਣੇ ਆਪਾਂ। ਸਿਰਾਂ ਨੂੰ ਜਿਹੜੇ ਕਬੂਤਰ ਆ ਉਹਨਾਂ ਨੂੰ ਹਰਾ ਲਾ ਦਿੰਦੇ, ਕਬੂਤਰੀਆਂ ਨੂੰ ਲ- ਗੁਲਾਬੀ। ਖੁੱਲਿਆ ਨਹੀਂ?
ਨਾ ਜੀ।
ਬਸ ਓਏ, ਤੂੰ ਵੀ ਗੱਲਾਂ ਵਾਲਾ ਹੀ ਆ। ਲਿਆ।
ਕਿੰਨਾ ਕਿੰਨਾ ਕੁ ਲਾਉਣੀ?
ਢੱਕਣ ਕੱਸ ਲਾ ਉੱਪਰੋਂ। ਸਿਰ ਜੇ ਟਿੱਕੇ ਲਾ ਦਿੰਦੇ ਆ, ਚਾਹੇ ਮੋਢਿਆਂ ਤੇ ਲਾ ਲਾ ਜਾਂ ਸਿਰਾਂ ਤੇ ਲਾ ਲਾ।
ਸਿਰਾਂ ਦੀ ਲਾ ਲਓ।
ਸਿਰਾਂ ਤੇ ਲਾ ਦਿੰਦੇ ਆ।
ਪਿੱਛੇ ਲੰਬੇ ਲਾ ਲਓ।
ਚੱਲ ਹਾਂ, ਛੱਡ ਦੇ ਬਾਹਰ।
ਬਸ।
ਉਹ ਤੇਰੀ, ਕੋਈ ਨਹੀਂ, ਕੋਈ ਨਹੀਂ।
ਹੋ ਗਈ ਇੱਧਰ।
ਇੱਕਣ ਸਿਰਾਂ ਤੇ ਲਾ ਦੇਣਾ ਆਪਾਂ ਹਰਾ।
ਓਹੋ।
ਉਹ ਕਿੰਨੀ ਤੇਜ਼ ਵੱਜਿਆ ਦਾੜ ਦੇ ਕੇ ਜਾਲ ਨਾਲ। ਲੈ ਲੈ ਕਰਦੇ ਕੀ ਨੇ ਇਹ? ਆ ਬੜਾ ਕਬੂਤਰ ਆ ਤਾਂ ਮੈਨੂੰ ਲੱਗਦਾ।
ਨਹੀਂ, ਸਪੇਅਰ ਹੈ।
ਸਪੇਅਰ ਕਿੱਡਾ ਹੋ ਗਿਆ ਹੈ।
ਹਾਂ ਜੀ।
ਚੱਲ ਚੱਲ ਵੀ ਸਪੇਅਰ ਸਿਆਂ, ਫੜ ਲਾ ਕਬੂਤਰ, ਦੇਖ ਕੇ ਫੜ ਲਾ। ਫਿਰ ਆਪਾਂ ਰੰਗ ਲਾ ਲਾ ਕੇ ਛੱਡੀ ਜਾਣੇ ਆ।
ਓਹੋ।
ਇਹ ਇਹਨੂੰ ਵੀ ਲਾ ਦਈਏ ਲਿਆ। ਇਹ ਬੜਾ ਕਬੂਤਰ ਕੱਟ ਤਾਂ ਕੀ ਕਬੂਤਰੀ ਹੈ ਮੈਂ ਕਹਿੰਦਾ ਇਹ ਕਬੂਤਰੀ ਆ।
ਨਾ ਨਹੀਂ, ਕਬੂਤਰ ਸ਼ੱਕ।
ਚੱਲ ਛੱਡ ਦੇ। ਓਕੇ ਰਿਪੋਰਟ ਇਹਦੇ ਵੀ ਲਾ ਦਿੰਨੇ ਆ ਬਈ। ਤੀਸਰ ਜੇਤੂ ਮੇਰੇ ਵੀਰੋ, ਤੀਸਰ ਜੇਤੂ ਹੈ ਇਹ ਕਹਿੰਦੇ। ਫੜਿਆ ਤਾਂ ਦੇਖ ਕਿੱਥੋਂ ਆ ਯਾਰ। ਓਕੇ ਆ, ਛੱਡ ਦੇ।
ਹਾਂ ਜੀ।
ਚਲੋ ਬਾਈ ਲਾ ਦਈਏ ਸਾਰੇ ਕਬੂਤਰਾਂ ਨੂੰ ਹਰਾ। ਓਏ ਮਿੱਤਰੋ, ਇੰਨਿਆਂ ਕਦੇ ਲੱਗ ਗਿਆ, ਸਾਰਿਆਂ ਦੇ ਸਿਰਾਂ ਨੂੰ ਲੱਗਿਆ ਆ, ਦੇਖ ਲਓ। ਠੀਕ ਆ, ਓਕੇ ਆ ਰਿਪੋਰਟਾਂ। ਤੇ ਬਾਕੀ ਲਾ ਰਹੇ ਆ ਹੁਣ ਥੋੜੇ ਬਹੁਤਿਆਂ ਨੂੰ ਹੋਰ, ਇੰਨੇ ਕੁ ਰਹਿ ਗਏ, ਕਬੂਤਰੀਆਂ ਵੀ ਆ ਵਿੱਚ। ਤੇ ਲਿਆ ਇਹਦੇ ਵੀ ਲਾ ਦਿੰਨੇ ਆ ਲਾਲ ਸਿਰਾ। ਖੜ ਜਾ, ਰੰਗ ਲਾਉਣੇ ਵਾਲਾ ਮਰ ਤਾਂ ਤੈਂ ਕਰਾਂ। ਟੱਕਣ ਲਾ ਲਿਆ ਕਰ, ਉੜੀ ਜਾਂਦਾ ਹੁੰਦਾ ਇਹ। ਹਾਂ ਲੈ ਛੱਡ ਦੇ ਇਹਨੂੰ। ਚੱਲ ਬਾਈ ਓਕੇ ਰਿਪੋਰਟਾਂ ਨੇ। ਕਿੱਡੇ ਕਿੱਡੇ ਕਬੂਤਰ ਬਣ ਗਏ ਪੱਠੇ ਹਨਾ। ਹਾਂ ਕਿਹੜਾ ਫੜ ਲਿਆ? ਇਹ ਵੀ ਲਾਲ ਸਿਰਾ। ਚਲੋ ਲਾ ਦਈਏ ਬਈ ਰੰਗ। ਅਜੇ ਪੱਕਾ ਨਹੀਂ ਲਾਇਆ, ਖੋਲਦੇ ਆ ਇੱਕ ਮਿੰਟ। ਕਿੱਧਰ ਨੂੰ ਫਸਾਤਾ ਜੱਸੇ ਤੈਂ। ਚੱਲ ਗੁਲਾਬੀ ਚੱਕ ਲਿਆ।
ਠੀਕ ਆ ਜੀ।
ਤੇ ਕਬੂਤਰ ਤਾਂ ਬਾਈ ਰੰਗੇ ਗਏ ਸਾਰੇ ਆ, ਦੇਖ ਲਓ। ਆਹ ਦੇਖ ਲਓ ਆਪਣੇ ਛੋਟੇ ਗਰਮੀ ਵਾਲੇ ਪੱਠੇ ਕਿੱਡੇ ਕਿੱਡੇ ਹੋਏ ਹੋਏ ਆ, ਕਿੱਡੇ ਕਿੱਡੇ ਕਬੂਤਰ ਬਣ ਗਏ। ਆਹ ਦੇਖੋ ਲੈ, ਆਹ ਦੇਖੋ ਲੈ। ਆਹ ਆਹ ਜਿਹੜਾ ਵਿਚਾਲੇ ਆਹ ਆਹ ਉਤਰੇ ਟੈਡੀ ਆ, ਇਹ ਜਿਹੜਾ ਟੈਡੀ ਉੱਡਦਾ ਹੁੰਦਾ ਤਾ ਆਪਣੇ ਕੋਲ, ਕਿਹੋ ਜਿਹਾ ਹੋ ਗਿਆ ਕਲ ਚੀਨਾ ਇਹ। ਆਹ ਰੱਤਾ ਉੱਡਦਾ ਹੁੰਦਾ ਜਿਹੜਾ, ਆਹ ਬੈਠਾ ਗੁਲਾਬੀ ਪੂੰਛ ਵਾਲਾ, ਪਛਾਣ ਹੀ ਨਹੀਂ ਆਉਂਦੀ, ਕਈ ਤਾਂ ਇਹੋ ਜਿਹੇ ਬਣ ਗਏ। ਆਹ ਤੀਸਰ ਜੀਤੂ ਬੈਠਾ, ਆਹ ਦੇਖੋ।
ਉਹ ਕੁੰਡਾ ਲਾ ਦੇ।
ਤੇ ਚਲੋ ਹੁਣ ਕਬੂਤਰੀਆਂ ਵਾਲਾ ਸ਼ੁਰੂ ਕਰੀਏ ਪ੍ਰੋਜੈਕਟ। ਹੁਣ ਲੱਗ ਗਏ ਬਾਈ ਕਬੂਤਰੀਆਂ ਦੇ ਲਾਉਣ, ਇੱਕ ਦੋ ਦੇ ਲਾਤਾ। ਤੇ ਆਹ ਫੜ ਲਈ ਕਬੂਤਰੀ ਹੋਰ, ਇਹਦਾ ਵੀ ਸਿਰ ਆਪਾਂ ਗੁਲਾਬੀ ਕਰ ਦਿੰਦੇ। ਗੁਲਾਬੀ ਰੰਗ ਜਦੇ ਸੁੱਕ ਗਿਆ ਜੱਸੇ ਦਾ,
ਇਹ ਸੁੱਕ ਜਾਂਦੇ ਜੀ ਛੇਤੀ।
ਹਰਾ ਸਾਲਾ ਥੋੜਾ ਜਿਹਾ ਟਾਈਮ ਲਾਉਂਦਾ।
ਹਾਂ ਜੀ।
ਚੱਲ ਛੱਡ ਦੇ। ਠੀਕ ਆ, ਓਕੇ ਰਿਪੋਰਟ ਆ। ਫੜ ਲਾ ਹੁਣ ਇੱਕ ਇੱਕ ਕਰਕੇ ਲਾ ਦਈਏ ਬਾਈ ਸਾਰਿਆਂ ਨੂੰ। ਹੁਣ ਇੱਧਰ ਕਬੂਤਰੀਆਂ ਦੇ ਬਾਈ ਤਕਰੀਬਨ ਲੱਗ ਗਿਆ, ਤੇ ਆ ਜਿਨ੍ਹਾਂ ਦੇ ਲਾਇਆ ਨਹੀਂ ਇਹ ਹਲੇ ਬੱਚੇ ਨੇ ਹਨਾ। ਨੀਲੇ ਦੇ ਤਾਂ ਲੱਗਣਾ ਗਿਆ ਏ, ਬਾਕੀਆਂ ਦੇ ਲੱਗ ਗਿਆ, ਦੇਖ ਲਓ। ਠੀਕ ਆ, ਓਕੇ ਨੇ ਰਿਪੋਰਟਾਂ। ਚਲੋ ਹੁਣ ਆਪਾਂ ਉਧਰ ਉਹ ਕਰ ਲਈਏ, ਉਧਰੋਂ ਕਬੂਤਰੀਆਂ ਕੱਢੀਏ ਹਨਾ। ਕਬੂਤਰ ਦੇਖ ਲਓ, ਲੈ ਓਕੇ ਆ, ਸਵਾਦ ਆ ਗਿਆ। ਚਲੋ ਹੁਣ ਕਬੂਤਰੀਆਂ ਇਧਰੋਂ ਛਾਂਟ ਕੇ ਕੱਢ ਲਈਏ। ਬਾਕੀ ਆਹ ਚਾਰ ਕੁ ਰਹਿ ਗਏ ਬਾਈ, ਇਹ ਬਚੇ ਨੇ। ਆ ਸੁਰਖੇ ਦੇ ਪੰਜ, ਇਹਦੇ ਤੇ ਲੱਗਣਾ ਗਿਆ ਏ। ਤੇ ਆ ਬਾਕੀ ਸਾਰਿਆਂ ਦੇ ਲਾਤਾ, ਦੇਖ ਲਓ, ਗੁਲਾਬੀ ਹਰਾ। ਤੇ ਹੁਣ ਇਹਨਾਂ ਨੂੰ ਪਾ ਦਈਏ ਦਾਣੇ ਤੇ ਪਾਣੀ। ਚੱਲ ਬਾਈ ਖੋਲ ਦਈਏ ਇਹਨਾਂ ਨੂੰ ਵੀ। ਤੇ ਇੱਧਰ ਵੀ ਲੱਗਿਆ ਹੋਇਆ, ਰਹਿ ਗਏ ਬਚੇ। ਓਕੇ ਰਿਪੋਰਟਾਂ ਨੇ। ਕੱਲ ਨੂੰ ਅਲੱਗ-ਅਲੱਗ ਕਰ ਦਾਂਗੇ ਇਹਨਾਂ ਨੂੰ, ਕਿਉਂਕਿ ਪਾਣੀ ਵਾਲਾ ਸਿਸਟਮ ਕਰ ਲਈਏ ਆਪਾਂ ਅਲੱਗ-ਅਲੱਗ ਇਹਨਾਂ ਦਾ, ਤਾਂ ਕਰਕੇ ਅੱਜ ਅਲੱਗ ਨਹੀਂ ਕਰ ਹੋਣੇ। ਚੱਲ ਚੱਲ ਅਮਰਤ, ਆ ਕੱਪੜਿਆਂ ਨੂੰ ਨਾ ਲਾ ਲਈ ਰੰਗ, ਰੰਗ ਥੱਲੇ ਹੀ ਲੈ ਜਾਣਾ ਆਪਾਂ ਨੇ ਇਹ, ਠੀਕ ਹੈ। ਥੱਲੇ ਬੱਚੇ ਬੁੱਚਿਆਂ ਨੂੰ ਕਈ ਵਾਰ ਲਾਉਣਾ ਪੈਂਦਾ। ਤੇ ਮੌਸਮ ਬਾਈ ਹੁਣ ਥੋੜਾ ਜਿਹਾ ਨਿਖਰਿਆ। ਨਿਆਣੇ ਪਤੰਗ ਫੜਦੇ ਫਿਰਦੇ ਆ, ਦੇਖੋ ਪਤੰਗ ਉੱਡ ਰਹੇ। ਇਹ ਕਿੱਥੇ ਆ? ਆਹ ਉੱਡਦਾ, ਆਹ ਉੱਡਦੇ ਨੇ, ਆਹ ਦੇਖੋ। ਹਾਂ ਪਤੰਗ ਹੁਣ ਕਿਆ ਚੜਾ ਹੋਣਾ। ਥੱਲੜੇ ਕਬੂਤਰਾਂ ਨੂੰ ਵੀ ਕੱਢ ਦਈਏ ਬਾਹਰ। ਓਏ ਜੇ ਮੂੰਹ ਨੂੰ ਲਾ ਲਿਆ ਐਂ ਦੇਖ ਲਾ, ਉਤਰਦਾ ਨਹੀਂ ਹੈਗਾ ਹੈ। ਤੇ ਬਈ ਮੌਸਮ ਨੇ ਤਾਂ ਬਾਹਲਾ ਡਰਾਤਾ ਦਾ ਕੰਮ ਹੈ ਨਾ, ਕਿਉਂਕਿ ਮੈਂ ਕਿਹਾ ਲੈ ਵੀ ਹੁਣ ਨਹੀਂ ਬਲੌਗ ਵਲੂਗ ਬਣਦੇ, ਬਲੌਗ ਵਲੂਗ ਰਲ ਗਏ। ਤੇ ਚੱਲ ਅੱਜ ਮੌਸਮ ਸਾਫ਼ ਹੋ ਗਿਆ ਤੇ ਹੁਣ ਬੰਬ ਕੱਢਾਂਗੇ ਮੋਟਰ ਤੇ, ਦੇਖਦੇ ਜਾਇਓ ਵੀ ਹੁੰਦਾ ਕਿਆ ਏ। ਉੱਥੇ ਆਪਾਂ ਬਣਾਉਣੇ ਆ ਘਰ ਨੂਰੀ ਨੂੰ ਘੁੰਮਣ ਨੂੰ, ਕਬੂਤਰ ਜਿਹੜੇ ਫੈਂਸੀ ਕਬੂਤਰਾਂ ਨੂੰ, ਉਹਦੇ ਬਾਅਦ ਇੱਕ ਛੋਟਾ ਜਿਹਾ ਬੱਕਰੀਆਂ ਨੂੰ, ਉਹਦੇ ਬਾਅਦ ਬੱਤਕਾਂ ਨੂੰ ਤੇ ਮੁਰਗੀਆਂ ਨੂੰ। ਹੋਰ ਵੀ ਕੁਝ ਹੋ ਸਕਦਾ ਸਰਪ੍ਰਾਈਜ਼, ਕਿਉਂ ਵੀ ਇੱਥੇ ਤਾਂ ਆਪਣੇ ਸ਼ੇਰ ਨਹੀਂ ਰੱਖਣ ਦਿੰਦੇ, ਨਹੀਂ ਸ਼ੇਰ ਰੱਖ ਲਈਏ ਨਾ ਹੈ, ਪਰ ਆ ਚੱਲ ਗਿੱਦੜ ਦਾ ਰੱਖਿਆ ਹੋਇਆ ਸੀ। ਤੇ ਚਲੋ ਕੁੰਡੀ ਕਾਂਡੀ ਧੋਤੀ ਇਹਨਾਂ ਦੀ, ਪਾਉਨੇ ਆ ਪਾਣੀ ਹੁਣ ਇਹਨਾਂ ਨੂੰ। ਕੱਲ ਨੂੰ ਟੈਟਰਾਸਾਈਕਲਿਨ ਪਾ ਦਾਂਗੇ ਇਹਨਾਂ ਨੂੰ ਯਾਰ। ਇਹਨਾਂ ਨੂੰ ਐ ਲਈ ਫੜਾਂ ਜਿਵੇਂ ਆਤਿਸ਼ਬਾਜ਼ੀ ਹੁੰਦੀ ਹੈ, ਛੁਰਕਣਾ ਚਲਾਉਣੀ ਹੁੰਦੀ ਹੈ ਤਾਂ। ਤੇ ਅਮਰਤ ਨਹੀਂ ਬਾਈ ਗਿਆ ਪਿੰਡ ਨੂੰ, ਇਹ ਸਾਡੇ ਕੋਲੇ ਰਹਿ ਗਿਆ, ਕਹਿੰਦਾ ਮੈਂ ਤਾਂ ਨਾਨਕੇ ਰਹਿਣਾ। ਅਮਰਤ ਲੈ ਹਾਂ, ਵੈਰੀ ਗੁੱਡ, ਰੱਜ ਕੇ ਖਾਣਗੇ। ਓਕੇ ਰਿਪੋਰਟਾਂ ਨੇ। ਆ ਸ਼ੁਕਰ ਹੈ, ਸ਼ੁਕਰ ਆ, ਗੁੜਕਦਾ ਹੈ। ਟੈਡੀ ਆ ਭਾਈ, ਆ ਟੈਡੀ।
ਸਹੀ ਉਹ ਲੱਗਿਆ ਰੰਗ ਆਪਾਂ ਤੇ।
ਇੱਕ ਅੱਧੇ ਦੇ ਹੀ ਗਲਤ ਲੱਗਿਆ ਉਹ।
ਹਾਂ, ਇੱਕ ਅੱਧੇ ਦੇ ਸ਼ਾਇਦ, ਉਹ ਵੀ ਭੁਲੇਖੇ ਨਾਲ ਜਿਹਦੇ। ਉਹ ਰਹਿ ਗਿਆ ਇੱਕ, ਉਹ ਗੁੜਕਦਾ, ਉਹ ਦੇ ਜਮਾਂ ਹੀ ਚਿੱਟਾ ਕਿਹੜਾ ਉਹ ਦੇਖੀ, ਉਹ ਦੇ ਗੁੜਕਦਾ।
ਉਹ ਕਬੂਤਰ ਮੈਂ ਤੁਹਾਨੂੰ ਦੱਸਿਆ ਹੀ ਤਾਂ ਵੀ ਕਬੂਤਰ ਜਿਹੜਾ ਤੁਸੀਂ ਬਾਹਰ ਛਡਾਤਾ।
ਚੱਲ ਕੋਈ ਨਹੀਂ, ਉਹਦੇ ਲਾ ਦਿੰਨੇ ਆ, ਫੜ ਲਾ ਉਹਨੂੰ ਫਿਰ।
ਲਾ ਦਿੰਦੇ।
ਤੇ ਲਓ ਵੀ ਨਿਬੜ ਗਿਆ ਉਰੇ ਕੰਮ ਦਾਣੇ ਪਾਣੀ ਦਾ। ਪਾਣੀ ਪਤਾ ਹੈ ਨਾ? ਲਓ ਵੀ ਨਿਬੜ ਗਿਆ ਕੰਮ, ਦਾਣੇ ਦੂਣੇ ਚੁੱਕਣ ਆ ਗਏ ਆਪਾਂ। ਕਮੈਂਟ ਬੋਲ ਦਈਏ। ਪ੍ਰੀਤ ਬੀਬੀ ਤੇਈ, ਵੀਰ ਇਸ ਵਾਰ ਸੰਗਤ ਬਹੁਤ ਆਈ ਸੀ। ਹਾਂਜੀ ਹਾਂਜੀ ਵੀਰੇ, ਅਸੀਂ ਵੀ ਵੀਰੇ ਚਮਕੌਰ ਸਾਹਿਬ ਜਾ ਆਏ ਹਨਾ, ਫਤਿਹਗੜ੍ਹ ਸਾਹਿਬ ਜਾਵਾਂਗੇ, ਥੋੜਾ ਜਿਹਾ ਰਸ਼ ਘੱਟ ਜਾਊਗਾ। ਸਾਗਰ ਲਵਾਣਾ, ਬਾਲਿਦ ਅਹਿਮਦ, ਅਰਸ਼ ਸੈਣੀ, ਸਾਗਰ ਲਵਾਣਾ, ਸਾਗਰ ਲਵਾਣਾ, ਸਹਿਜਪ੍ਰੀਤ, ਗੁਰਪ੍ਰੀਤ ਸਿੰਘ, ਸਾਗਰ ਲਵਾਣਾ, ਨਾਈਸ ਵੀਡੀਓ, thank you ਵੀਰੇ। ਸਾਗਰ ਲਵਾਣਾ, ਪੀਜਨ ਲਵਰ ਬਾਈ ਫੈਂਸੀ ਕਬੂਤਰ ਲੈ ਕਰ ਆਓ। ਹਾਂਜੀ ਹਾਂ ਵੀਰੇ, ਉਹੀ ਗੱਲ ਕਰਕੇ ਹਟੇ ਆ ਜੀ, ਮੋਟਰ ਤੇ ਰੱਖਾਂਗੇ। ਜੀਵਨ ਸਿੰਘ ਬਾਈ ਸਪਰੇ ਇੱਕ ਦੋ ਰੱਖ। ਸਪੇਅਰ ਵੀਰੇ ਇੱਕ ਦੋ ਹੀ ਨੇ ਜੀ ਆਪਣੇ ਕੋਲ। ਸ਼ੌਂਕੀ ਜੱਟ ਬਾਈ ਤੁਹਾਡੀ ਕਾਰ ਕਲੈਕਸ਼ਨ ਦਿਖਾ ਦਿਓ। ਹਾਂਜੀ ਹਾਂ, ਦਿਖਾਉਣੇ ਆ ਵੀਰੇ, ਆਪਣੇ ਕੋਲ ਹੈਗੀਆਂ ਚਾਰ ਪੰਜ ਕੁ ਕਾਰਾਂ ਹੈਗੀਆਂ। ਸੂਜਲ ਕੁਮਾਰ ਬਾਈ ਕਬੂਤਰ ਪਾਣੀ ਵਾਲੀ ਬਿੱਠ ਕਰਦਾ ਵੀਰੇ, ਠੰਡ 'ਚ ਲੱਗ ਜਾਂਦਾ ਕਈ ਵਾਰ ਬਚਿਆਂ ਕਰਕੇ ਜਾਂ ਜ਼ਿਆਦਾ ਪਾਣੀ ਪੀਣ ਕਰਕੇ ਵੀ ਹੋ ਜਾਂਦਾ ਜੀ। ਪ੍ਰੀਤ ਬੀਬੀ ਦੇ ਕਬੂਤਰ ਨੂੰ ਦਵਾਈ ਪਾਉਂਦੇ ਹੁੰਦੇ ਉਹ ਮੜੱਪਾਂ ਕੱਢਣ ਵਾਲੀ ਵੀਰੇ? ਹਾਂਜੀ ਹਾਂ ਵੀਰੇ। ਸਾਗਰ ਲਵਾਣਾ ਬਾਈ ਇੱਕ ਜੋੜਾ ਗਿਫਟ, ਪਿੰਡ ਤਾਪੀਆਂ ਅਮਰ ਸਿੰਘ। ਜਰੂਰ ਵੀਰੇ। ਬਾਲੇ ਦਾ Ahmed, pigeon lover, pigeon lover zero ਅੱਠ, ਸਾਗਰ ਲਵਾਣਾ, ਸੱਜਣ ਸਿੰਘ। ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਹੁਣ ਚੱਲਦੇ ਆ ਥੱਲੇ ਨੂੰ, ਥੱਲੇ ਜਾ ਕੇ ਦੇਖਦੇ ਆ ਕੀ ਕੰਮਕਾਰ ਕਰਨਾ ਹੁਣ, ਠੀਕ ਆ। ਚੱਲ ਬਈ, ਅਸੀਂ ਵੀ ਨਹੀਂ ਪਤੰਗ ਚੜਾਉਣ ਲੱਗੇ ਆ। ਹੁਣ ਪਹੁੰਚ ਗਏ ਵੀ ਮੋਟਰ ਤੇ ਪਤੰਗ ਚੜਾਉਣ। ਉਡਾਉਨੇ ਆ ਹੁਣ ਆਪਾਂ ਪਤੰਗ। ਆਹ ਚੜਾਤਾ ਬਾਈ ਪਤੰਗ, ਆ ਫਿਰਦਾ,
ਉਹ ਨੀਚੇ
ਕਿੰਨਾ ਸੋਹਣਾ ਲੱਗਦਾ ਹੈ ਨਾ, ਰੰਗੇ ਬਹੁਤ ਘੈਂਟ ਹੈ।
ਬੜੇ ਨੀਚੇ।
ਚਲੋ ਵੀ ਮਿੱਤਰੋ, ਪਤੰਗ ਪਤੰਗ ਚੜਾ ਲਈਏ। ਮਿਲਾਂਗੇ ਹੁਣ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਬਲੌਗ 'ਚ। ਬਾਏ ਬਾਏ ਕਰਦੇ ਓਏ।